ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਉਹਨਾਂ ਭੈਣਾਂ ਦੇ ਲਈ ਵੀਡੀਓ ਬਣਾਉਣੀ ਆ ਜਿਹੜੀਆਂ ਭੈਣਾਂ pregnant ਨੇ, ਗਰਭਵਤੀ ਨੇ, ਤੇ ਕਾਫੀ ਸੰਗਤਾਂ ਨੇ ਕਿਹਾ ਕਿ ਭੈਣੇ ਇਸ ਵਿਸ਼ੇ ਤੇ ਵੀਡੀਓ ਜ਼ਰੂਰ ਪਾਓ। ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਆਪਾਂ ਦੱਸਾਂਗੇ ਜਿਹੜੀਆਂ ਬਹੁਤ ਜ਼ਰੂਰੀ ਨੇ ਤੇ ਉਹਨਾਂ ਦਾ ਧਿਆਨ ਰੱਖਣਾ, ਉਹ ਵੀ ਅਜਿਹੇ ਕਲਯੁਗ ਸਮੇਂ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਜੋ ਭੈਣਾਂ pregnant ਹੁੰਦੀਆਂ ਨੇ, ਗਰਭਵਤੀ ਹੁੰਦੀਆਂ ਨੇ, ਗੁਰੂ ਸਾਹਿਬ ਦੀ ਕਿਰਪਾ ਉਹ ਮਾਵਾਂ ਬਣਨ ਵਾਲੀਆਂ ਨੇ, ਉਹ ਭੈਣਾਂ ਆਪਣਾ ਬਹੁਤ ਜ਼ਿਆਦਾ ਖਿਆਲ ਰੱਖਿਆ ਕਰਨ ਤੇ ਇਸ ਗੱਲ ਨੂੰ ਦੁਨੀਆ ਤੋਂ ਵੱਧ ਤੋਂ ਵੱਧ ਲੁਕੋ ਕੇ ਰੱਖਿਆ ਕਰੋ ਤੇ ਆਪਣੇ ਤੱਕ ਹੀ ਸੀਮਿਤ ਰੱਖਿਆ ਕਰੋ, ਪਰਿਵਾਰ ਤੱਕ। ਇਸ ਸਮੇਂ ਦੇ ਵਿੱਚ ਇਹ ਬਹੁਤ ਜ਼ਰੂਰੀ ਗੱਲ ਆ। ਗੁਰੂ ਸਾਹਿਬ ਦੀ ਕਿਰਪਾ ਜੋ ਤੁਹਾਡੇ ਤੇ ਹੋਈ ਆ, ਜੋ ਖੁਸ਼ੀਆਂ ਤੁਹਾਡੇ ਘਰ ਵਿੱਚ ਆਉਣ ਵਾਲੀਆਂ, ਉਸ ਨੂੰ ਸੰਭਾਲ ਕੇ ਰੱਖਿਆ ਕਰੋ। ਤੇ ਦੂਸਰੀ ਬੇਨਤੀ ਇਹ ਆ ਕਿ ਪੰਚਮ ਪਾਤਸ਼ਾਹ ਜੀ ਦਾ ਸ਼ਬਦ ਆ ਆਸਾ ਮਹੱਲਾ ਪੰਜਵਾਂ, ਸਤਿਗੁਰ ਸਾਚੇ ਦੀਆ ਭੇਜ। ਇਸ ਸ਼ਬਦ ਦਾ ਜਾਪ ਘੱਟੋ ਘੱਟ ਇੱਕ ਸੌ ਅੱਠ ਵਾਰ, ਜੋ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਹੁੰਦੀ ਆਪਣੀ ਉਹ ਲੈ ਲਓ, ਤੇ ਜਾਂ ਇੱਕ ਸੌ ਅੱਠ ਵਾਰ ਤੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ। ਜਦੋਂ ਵੀ ਗੁਰੂ ਸਾਹਿਬ ਨੇ ਕਿਰਪਾ ਕਰਤੀ ਆ, ਪਹਿਲੇ ਮਹੀਨੇ ਤੋਂ ਲੈ ਕੇ ਨੌ ਮਹੀਨਿਆਂ ਤੱਕ ਜੋ ਆਪਾਂ ਨਿਤਨੇਮ ਕਰਦੇ ਹਾਂ, ਜੋ ਸਿਮਰਨ ਕਰਦੇ ਹਾਂ, ਗੁਰੂ ਘਰ ਜਾਂਦੇ ਹਾਂ, ਉਸ ਤੋਂ ਇਲਾਵਾ ਅੰਮ੍ਰਿਤ ਵੇਲੇ ਘੱਟੋ ਘੱਟ ਵੀ ਚਾਰ ਪੰਜ ਵਜੇ, ਇਹ ਵੱਧ ਤੋਂ ਵੱਧ ਟਾਈਮ ਆ, ਕੋਸ਼ਿਸ਼ ਕਰਨੀ ਆ ਅੰਮ੍ਰਿਤ ਵੇਲਾ ਢਾਈ ਤੋਂ ਤਿੰਨ ਵਜੇ ਦੇ ਵਿੱਚ ਸ਼ੁਰੂ ਹੁੰਦਾ, ਉਦੋਂ ਉੱਠਿਆ ਜਾਵੇ ਤਾਂ ਬਹੁਤ ਚੰਗਾ, ਨਹੀਂ ਤਾਂ ਕਈ ਭੈਣਾਂ ਦੀ ਸਿਹਤ ਨਹੀਂ ਠੀਕ ਰਹਿੰਦੀ। ਇਸ ਕਰਕੇ ਚਾਰ ਪੰਜ ਹੱਦ ਛੇ ਵਜੇ ਤੋਂ ਪਹਿਲਾਂ ਪਹਿਲਾਂ ਇਸ ਸ਼ਬਦ ਦਾ ਜਾਪ ਹਰ ਰੋਜ਼ ਕਰਨਾ, ਤਾਂ ਜੋ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਮਹਾਰਾਜ ਜੀ, ਜੋ ਵੀ ਬੱਚਾ ਸਾਡੇ ਘਰ ਵਿੱਚ ਆ ਰਿਹਾ, ਜੋ ਰੂਹ ਸਾਡੇ ਘਰ ਵਿੱਚ ਆ ਰਹੀ ਆ, ਉਹ ਤੁਹਾਨੂੰ ਪ੍ਰੇਮ ਕਰਨ ਵਾਲੀ ਹੋਵੇ, ਅਕਾਲ ਪੁਰਖ ਦੇ ਚਰਨਾਂ ਨਾਲ ਪ੍ਰੇਮ ਕਰਨ ਵਾਲੀ ਹੋਵੇ, ਗੁਰਬਾਣੀ ਪੜ੍ਹਨ ਵਾਲੀ ਰੂਹ ਹੋਵੇ ਤੇ ਸਭ ਜੀਆਂ ਦਾ ਭਲਾ ਮੰਗਣ ਵਾਲੀ ਤੇ ਸ੍ਰਿਸ਼ਟੀ ਉੱਤੇ ਸੇਵਾ ਭਾਵਨਾ ਵਾਲੀ ਰੂਹ ਹੋਵੇ, ਜਿਹਦਾ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਾ ਹੋਵੇ। ਇਹ ਅਰਦਾਸ ਕਰਿਆ ਕਰੋ, ਕਿਉਂਕਿ ਸੰਤ ਮਸਕੀਨ ਸਿੰਘ ਜੀ ਕਹਿੰਦੇ ਸੀ ਕਿ ਕਲਯੁਗ ਦੇ ਸਮੇਂ ਵਿੱਚ ਦੇਵਤਿਆਂ ਵਰਗੀਆਂ ਰੂਹਾਂ ਦਾ, ਸਾਧੂ ਸੰਤਾਂ ਵਰਗੀਆਂ ਰੂਹਾਂ ਦਾ ਆਉਣਾ ਬਹੁਤ ਮੁਸ਼ਕਲ ਆ, ਕਿਉਂਕਿ ਸਮਾਂ ਇੰਨਾ ਕੁ ਭਿਆਨਕ ਚੱਲ ਰਿਹਾ, ਇਸ ਸਮੇਂ ਦੇ ਵਿੱਚ ਭੂਤਾਂ ਪ੍ਰੇਤਾਂ ਦੇ ਜਨਮ ਆ ਜਿਹੜੇ ਉਹ ਘਰਾਂ 'ਚ ਹੋ ਰਹੇ ਨੇ, ਤੇ ਅੱਜ ਆਪਾਂ ਦੇਖ ਵੀ ਰਹੇ ਹਾਂ ਕਿ ਕਿੰਨਾ ਨਸ਼ੇ ਪੱਤੇ ਕਰਦੇ ਨੇ ਨਿਆਣੇ ਤੇ ਮਾਪਿਆਂ ਨੂੰ ਕਿੰਨਾ ਦੁੱਖ ਦਿੰਦੇ ਨੇ। ਉਹੀ ਤਾਂ ਹੁੰਦੇ ਨੇ ਜਿਉਂਦੇ ਭੂਤ ਪ੍ਰੇਤ, ਜਿਨ੍ਹਾਂ ਤੋਂ ਮਾਪੇ ਰੋਂਦੇ ਹੋਏ ਕਿਤੇ ਦੁਖੀ ਹੋ ਕੇ ਇਹ ਸ਼ਬਦ ਵੀ ਆਪਣੇ ਮੂੰਹ ਚੋਂ ਕੱਢ ਦਿੰਦੇ ਨੇ ਕਿ ਇਸ ਤੋਂ ਚੰਗਾ ਤਾਂ ਇਹ ਸਾਡੇ ਔਲਾਦ ਹੀ ਨਾ ਹੁੰਦੀ, ਇਸ ਤੋਂ ਚੰਗਾ ਤਾਂ ਇਹ ਮਰ ਮੁੱਕ ਹੀ ਜਾਣ। ਇਸ ਤਰ੍ਹਾਂ ਵੀ ਮਾਵਾਂ ਕਹਿੰਦੀਆਂ ਹੋਈਆਂ ਦਾਸ ਨੇ ਆਪਣੇ ਕੰਨੀਂ ਸੁਣੀਆਂ ਨੇ, ਇੱਥੋਂ ਤੱਕ ਵੀ ਮਾਵਾਂ ਦੇਖੀਆਂ ਨੇ ਜੋ ਕਹਿੰਦੀਆਂ ਨੇ ਕਿ ਪੁੱਤ ਗੁਰੂ ਘਰੇ ਅਰਦਾਸ ਕਰ ਦੋ, ਸਾਡਾ ਸਾਡੇ ਪੁੱਤ ਤੋਂ ਖਹਿੜਾ ਛੁੱਟ ਜੇ। ਕੱਲੇ ਕੱਲੇ ਮਾਪਿਆਂ ਦੇ ਪੁੱਤ ਉਹ ਇੰਨਾ ਕੁ ਦੁਖੀ ਮਾਪਿਆਂ ਨੂੰ ਕਰਦੇ ਆ ਕਿ ਮਾਪੇ ਮਜਬੂਰ ਹੋ ਜਾਂਦੇ ਆ ਅਜਿਹੀਆਂ ਗੱਲਾਂ ਕਹਿਣ ਲਈ। ਉਹੀ ਤਾਂ ਹੁੰਦੇ ਨੇ ਜਿਉਂਦੇ ਭੂਤ ਪ੍ਰੇਤ ਜੋ ਮਾਪਿਆਂ ਨੂੰ ਤੰਗ ਕਰਦੇ ਨੇ। ਇਸ ਕਰਕੇ ਸੰਗਤ ਜੀ, ਮਾਪੇ ਬਣਨਾ ਇੱਕ ਬਹੁਤ ਵੱਡਾ ਸੁਭਾਗ ਆ, ਕਰਮਾਂ ਦੀ ਨਿਸ਼ਾਨੀ ਆ, ਚੰਗੇ ਕਰਮਾਂ ਦੀ ਨਿਸ਼ਾਨੀ ਆ, ਗੁਰੂ ਸਾਹਿਬ ਦੀ ਮਿਹਰ ਆ। ਇੱਕ ਚੰਗੀ ਘਰ ਦਾ ਔਲਾਦ ਔਲਾਦ ਦਾ ਘਰ ਵਿੱਚ ਆਉਣਾ ਉਹ ਉਸ ਤੋਂ ਵੀ ਵੱਡੀ ਭਾਗਾਂ ਵਾਲੀ ਨਿਸ਼ਾਨੀ ਹੁੰਦੀ ਆ। ਇੱਕ ਸਾਡੇ ਜੋ ਪਿਛਲੇ ਕੋਈ ਚੰਗੇ ਪੂਰਬਲੇ ਕਰਮ ਕੀਤੇ ਹੁੰਦੇ ਆ, ਜੋ ਭਗਤੀ ਬੰਦਗੀ ਕੀਤੀ ਹੁੰਦੀ ਆ, ਉਸ ਦੀ ਵਜ੍ਹਾ ਕਰਕੇ ਅੱਜ ਦੇ ਸਮੇਂ ਦੇ ਵਿੱਚ ਜੋ ਕਹਿਣੇ ਵਿੱਚ ਰਹਿਣ ਵਾਲੀ ਤੇ ਮਾਪਿਆਂ ਦੀ ਆਗਿਆਕਾਰੀ ਔਲਾਦ ਤੇ ਉਸ ਗੁਰੂ ਮਹਾਰਾਜ ਜੀ ਦਾ ਨਾਮ ਸਿਮਰਨ ਵਾਲੀ ਔਲਾਦ ਤਾਂ ਜਾ ਕੇ ਕਿਤੇ ਮਿਲਦੀ ਆ। ਤੇ ਉਹ ਭੈਣਾਂ ਦੇ ਉੱਤੇ ਡਿਪੈਂਡ ਆ ਕਿ ਤੁਸੀਂ ਪਰਮਾਤਮਾ ਤੋਂ ਕਿਹੋ ਜਿਹੇ ਬੱਚੇ ਲੈਣੇ ਆ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ, ਘਰਾਂ ਦੇ ਵਿੱਚ ਟੀਵੀ ਤੇ ਹੋਰ ਬਹੁਤ ਤਰ੍ਹਾਂ ਦਾ ਅਜਿਹਾ ਸਾਡੇ ਆਲੇ ਦੁਆਲੇ ਪ੍ਰਭਾਵ ਆ ਜੋ ਘਰ ਦੇ ਵਿੱਚ ਗਰਭਵਤੀ ਭੈਣ ਹੁੰਦੀ ਆ ਉਹਦੇ ਉੱਤੇ ਪੈਂਦਾ ਹੀ ਪੈਂਦਾ। ਇਸ ਕਰਕੇ ਅੱਜ ਤੁਹਾਨੂੰ ਇਹੀ ਦੱਸਣਾ ਵੀ ਇੱਕ ਤਾਂ ਇਸ ਸ਼ਬਦ ਦਾ ਜਾਪ ਸਤਿਗੁਰ ਸਾਚੇ ਦੀਆ ਭੇਜ ਇਹ ਜ਼ਰੂਰ ਕਰਨਾ, ਤੇ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਵੱਧ ਤੋਂ ਵੱਧ ਕਰਨੇ ਆ, ਤੇ ਸ੍ਰੀ ਚੌਪਈ ਸਾਹਿਬ ਜੀ ਦੇ ਪਾਠ। ਗੁਰਬਾਣੀ ਸਾਰੀ ਹੀ ਸਤਿਕਾਰਯੋਗ ਆ, ਅਥਾਹ ਸਮੁੰਦਰ ਆ ਜਿਹਦਾ ਅਸੀਂ ਭੇਦ ਨਹੀਂ ਪਾ ਸਕਦੇ, ਪਰ ਫੇਰ ਵੀ ਇੱਕ ਸ਼ਬਦ ਕਹਿੰਦੇ ਆ, ਕਿਣਕਾ ਇੱਕ ਜਸ ਜੀ ਵਸਾਵੇ, ਇੱਕੋ ਹੀ ਕਿਣਕਾ ਸਾਡੇ ਹਿਰਦੇ ਵਿੱਚ ਵਸ ਜਾਵੇ, ਇੱਕ ਹੀ ਪੰਕਤੀ ਦਾ ਜਾਪ ਅਸੀਂ ਵਾਰ-ਵਾਰ ਕਰਦੇ ਰਹੀਏ, ਉਸੇ ਨੇ ਹੀ ਸਾਨੂੰ ਤਾਰ ਦੇਣਾ, ਕਿਉਂਕਿ ਗੁਰੂ ਸਾਹਿਬ ਦੀ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਆ। ਇਸ ਕਰਕੇ ਸ੍ਰੀ ਚੌਪਈ ਸਾਹਿਬ ਜੀ ਦਾ ਪਾਠ, ਕਿਉਂਕਿ ਸ੍ਰੀ ਚੌਪਈ ਸਾਹਿਬ ਜੀ ਇੱਕ ਅਰਦਾਸ ਆ ਜੋ ਕਲਗੀਧਰ ਪਾਤਸ਼ਾਹ ਨੇ ਆਪ ਅਕਾਲ ਪੁਰਖ ਜੀ ਨੂੰ ਕੀਤੀ ਆ। ਚੌਪਈ ਸਾਹਿਬ ਜੀ ਦੇ ਪਾਠ ਦੇ ਵਿੱਚ ਅਰਦਾਸ ਆ, ਬੇਨਤੀ ਆ ਤੇ ਬਹੁਤ ਵੱਡੀ ਬਰਕਤ ਆ।
ਉਹ ਪਾਠ ਵੱਧ ਤੋਂ ਵੱਧ ਕਰਨੇ ਆ। ਤੇ ਤੁਰਦਿਆਂ ਫਿਰਦਿਆਂ ਜੇ ਸਿਹਤ ਠੀਕ ਨਹੀਂ ਰਹਿੰਦੀ ਤਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਰਹਿਣਾ ਤੇ ਚੰਗਾ ਇਤਿਹਾਸ ਪੜ੍ਹਨਾ, ਚੰਗੀਆਂ ਕਿਤਾਬਾਂ ਪੜ੍ਹਨੀਆਂ ਨੇ, ਕਿਉਂਕਿ ਜੋ ਮਾਂ ਸੋਚਦੀ ਆ, ਜੋ ਮਾਂ ਖਾਂਦੀ ਪੀਂਦੀ ਆ, ਜਿਹੋ ਜਿਹੀ ਉਹਦੀ ਆਤਮਾ ਦੇ ਵਿੱਚ, ਮਨ ਦੇ ਵਿੱਚ ਸੋਚ ਚੱਲੂਗੀ, ਉਹੋ ਹੀ ਬੱਚੇ ਦੇ ਉੱਤੇ ਅਸਰ ਹੋਣਾ ਤੇ ਉਸੇ ਤਰ੍ਹਾਂ ਦਾ ਹੀ ਬੱਚਾ ਪੈਦਾ ਹੋਣਾ। ਟੀਵੀ, ਸੀਰੀਅਲ, ਫਿਲਮਾਂ ਤੋਂ ਦੂਰ ਰਹਿਣਾ। ਫੋਨ ਤੇ ਵੀ ਰੀਲਾਂ ਅਜਿਹੀਆਂ ਕੋਈ ਨਹੀਂ ਵੇਖਣੀਆਂ ਜੋ ਤੁਹਾਡੇ ਮਨ ਦੇ ਉੱਤੇ ਗਲਤ ਅਸਰ ਕਰਨ। ਜੋ ਨਾਚ ਗਾਣਾ ਨਗੇਜ ਚੱਲ ਰਿਹਾ ਦੁਨੀਆ ਦੇ ਉੱਤੇ, ਮਾਫ ਕਰਨਾ, ਗੰਦ ਭੰਦ ਜੋ ਵੀ ਚੱਲ ਰਿਹਾ ਇਹਦੇ ਤੋਂ ਬਹੁਤ ਦੂਰ ਰਹਿਣਾ ਤੇ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਰੱਖ ਕੇ ਤੇ ਖੁਸ਼ ਰਹਿਣਾ। ਇੱਕ ਭੈਣਾਂ ਨੇ ਜੋ ਵੀ ਛਕਣਾ ਉਹ ਘਰ ਦਾ ਬਣਿਆ ਹੀ ਛਕਣਾ। ਕੋਸ਼ਿਸ਼ ਕਰਿਓ ਕਿ ਬਾਹਰੋਂ ਕੁਛ ਨਾ ਛਕਿਆ ਜਾਵੇ, ਕਿਉਂਕਿ ਜੋ ਤਮਾਕੂ, ਸਿਗਰਟ, ਬੀੜੀ ਪੀਣ ਵਾਲਿਆਂ ਦੇ ਹੱਥ ਦਾ ਬਣਿਆ ਕੁਛ ਵੀ ਤਲਿਆ, ਅਸੀਂ ਬਾਹਰੋਂ ਤਲਿਆ ਭਲਿਆ ਜੋ ਵੀ ਛਕਦੇ ਹਾਂ ਤੇ ਉਹ ਅਸਰ ਸਿੱਧਾ ਸਿੱਧਾ ਸਾਡੇ ਉੱਪਰ ਹੋਣਾ। ਸਾਡੇ ਖਾਣੇ ਦਾ ਸੰਬੰਧ ਸਾਡੀ ਸਰੀਰ ਤੇ ਆਤਮਾ ਦੇ ਨਾਲ ਸਿੱਧਾ। ਇਸ ਚੀਜ਼ ਨੂੰ ਅਸੀਂ ਜਾਣੀਏ ਚਾਹੇ ਨਾ ਜਾਣੀਏ, ਜੋ ਵੀ ਅਸੀਂ ਖਾਂਦੇ ਪੀਂਦੇ ਹਾਂ ਉਹਦਾ ਸਿੱਧਾ ਅਸਰ ਸਾਡੇ ਸਰੀਰ ਤੇ ਸਾਡੇ ਮਨ ਦੇ ਉੱਤੇ ਹੁੰਦਾ ਤੇ ਉਸੇ ਤਰ੍ਹਾਂ ਦੇ ਵਿਕਾਰ ਜਾਂ ਚੰਗੇ ਵਿਚਾਰ ਸਾਡੇ ਮਨ ਦੇ ਵਿੱਚ ਚੱਲਦੇ ਨੇ। ਇਸ ਕਰਕੇ ਕੋਸ਼ਿਸ਼ ਕਰਨੀ ਹੈ ਕਿ ਘਰ ਦੇ ਵਿੱਚ ਆਪ ਖਾਣਾ ਤਿਆਰ ਕਰਨਾ, ਗੁਰਬਾਣੀ ਪੜ੍ਹ ਕੇ। ਇੱਕ ਭੈਣਾਂ ਨੂੰ ਬੇਨਤੀ ਹੈ, ਜਦੋਂ ਵੀ ਰਸੋਈ ਘਰ 'ਚ ਹੋਵੋ, ਜਿਹੜੀਆਂ ਭੈਣਾਂ ਨੇ ਅੰਮ੍ਰਿਤਪਾਨ ਨਹੀਂ ਕੀਤਾ ਜਾਂ ਕੇਸ ਕਤਲ ਕਰਵਾ ਕੇ ਰੱਖਦੀਆਂ ਨੇ, ਉਹ ਭੈਣਾਂ ਪ੍ਰਸ਼ਾਦਾ ਪਾਣੀ ਬਣਾਉਂਦੇ ਹੋਏ, ਪਕਾਉਂਦੇ ਹੋਏ ਆਪਣਾ ਸਿਰ ਜ਼ਰੂਰ ਢੱਕ ਕੇ ਰੱਖਿਆ ਕਰੋ, ਸਿਰ ਕੱਜ ਕੇ ਪ੍ਰਸ਼ਾਦਾ ਪਾਣੀ ਬਣਾਇਆ ਕਰੋ। ਇੱਕ ਤਲੇ ਤੋਂ ਦੂਰ ਰਹਿਣਾ, ਪੀਜੇ ਬਰਗਰਾਂ ਤੋਂ ਦੂਰ ਰਹਿਣਾ। ਇਹਨਾਂ ਨੌ ਮਹੀਨਿਆਂ ਦੇ ਵਿੱਚ ਡਰਾਈ ਫਰੂਟ, ਮੁਨੱਕਾ, ਬਦਾਮ, ਅਖਰੋਟ ਇਹ ਭਿਉਂ ਕੇ ਤੁਸੀਂ ਤੀਜੇ ਮਹੀਨੇ ਤੋਂ ਲੈ ਕੇ ਨੌ ਮਹੀਨਿਆਂ ਤੱਕ ਇਹ ਵੱਧ ਤੋਂ ਵੱਧ ਛਕਣੇ ਆ, ਕਿਉਂਕਿ ਅਜਿਹਾ ਛਕੋਗੇ, ਅਜਿਹਾ ਸੋਚੋਗੇ, ਉਹੋ ਹੀ ਬੱਚੇ ਦੇ ਉੱਤੇ ਅਸਰ ਹੋਣਾ। ਜਿਹੋ ਜਿਹਾ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਘਰ ਦੇ ਵਿੱਚ ਕੋਈ ਚੰਗੀ ਰੂਹ ਆਵੇ, ਕੋਈ ਦੇਵਤਿਆਂ ਦੀ ਰੂਹ ਆਵੇ, ਕੋਈ ਸਾਧੂ ਮਹਾਂਪੁਰਖਾਂ ਦੀ ਰੂਹ ਆਵੇ, ਚੰਗੀ ਸੋਚ ਵਾਲੀ ਰੂਹ ਆਵੇ, ਕਿਉਂਕਿ ਇਹ ਸੱਚ ਆ ਕਿ ਬਹੁਤ ਅਜਿਹੀਆਂ ਰੂਹਾਂ ਜੋ ਦੁਨੀਆ ਦੇ ਉੱਤੇ ਆ ਕੇ ਭਲਾ ਕਰਨੀਆਂ ਚਾਹੁੰਦੀਆਂ, ਪਰ ਉਹਨਾਂ ਨੂੰ ਚੰਗੀਆਂ ਮਾਵਾਂ ਦੀਆਂ ਕੁੱਖਾਂ ਨਹੀਂ ਮਿਲ ਰਹੀਆਂ, ਕਿਉਂਕਿ ਕਲਯੁੱਗ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਰਿਹਾ। ਸੋਚ ਦੇ ਵਿੱਚ ਵਿਕਾਰ ਇੰਨੇ ਕੁ ਵੱਧ ਗਏ ਕਿ ਅਸੀਂ ਨਿਰੇ ਤੇ ਨਿਰੇ ਦੁਨਿਆਵੀ ਹੋ ਚੁੱਕੇ ਹਾਂ।
ਪਰਮਾਤਮਾ ਤੋਂ ਕੋਹਾਂ ਦੂਰ ਹੋ ਚੁੱਕੇ ਹਾਂ। ਜਿੰਨਾ ਹੀ ਅਸੀਂ ਉਸ ਵਾਹਿਗੁਰੂ ਦੇ ਨੇੜੇ, ਉਸ ਪਰਮਾਤਮਾ ਦੇ ਨੇੜੇ ਰਵਾਂਗੇ, ਆਪਣੀ ਸੋਚ ਨੂੰ ਪਵਿੱਤਰ ਰੱਖਾਂਗੇ, ਚੰਗੇ ਕੰਮ ਕਰਾਂਗੇ, ਕਿਸੇ ਦਾ ਭਲਾ ਸੋਚਾਂਗੇ। ਵਾਹਿਗੁਰੂ ਜੀ ਨੇ ਸਾਨੂੰ ਕਿਹਾ ਨਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਸਰਬੱਤ ਦਾ ਭਲਾ ਹੀ ਅਸੀਂ ਮੰਗਣਾ, ਚਾਹੇ ਕੋਈ ਸਾਡਾ ਦੁਸ਼ਮਣ ਵੀ ਆ। ਅਸੀਂ ਕਿਸੇ ਦੇ ਦੁਸ਼ਮਣ ਨਹੀਂ, ਪਰ ਆਪਾਂ ਨੂੰ ਪਤਾ ਹੁੰਦਾ ਕਿ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਚੰਗੇ ਨਹੀਂ ਲੱਗਦੇ, ਉਹ ਸਾਨੂੰ ਆਪਣਾ ਦੁਸ਼ਮਣ ਸਮਝਦੇ ਆ। ਪਰ ਆਪਾਂ ਹਿਰਦੇ ਕਰਕੇ ਉਹਨਾਂ ਨੂੰ ਵੀ ਆਪਣਾ ਦੁਸ਼ਮਣ ਨਹੀਂ ਮੰਨਣਾ, ਉਹਨਾਂ ਦਾ ਵੀ ਮਾੜਾ ਨਹੀਂ ਸੋਚਣਾ, ਕਿਸੇ ਦਾ ਬੁਰਾ ਹੋਏ ਤੋਂ ਖੁਸ਼ ਨਹੀਂ ਹੋਣਾ, ਕਿਸੇ ਦੇ ਘਰ ਵਿੱਚ ਕੋਈ ਦੁੱਖ ਆਉਂਦਾ ਤੇ ਦੁੱਖ ਮਨਾਉਣਾ, ਕਿਸੇ ਦੇ ਘਰ ਵਿੱਚ ਖੁਸ਼ੀ ਆਉਂਦੀ ਹੈ ਤੇ ਖੁਸ਼ ਹੋਣਾ, ਦੁਸ਼ਮਣ ਦੇ ਘਰ ਵਿੱਚ ਵੀ ਖੁਸ਼ੀ ਆਵੇ ਤੇ ਖੁਸ਼ ਹੋਣਾ, ਉਸੇ ਦੇ ਉੱਤੇ ਹੀ ਪਰਮਾਤਮਾ ਖੁਸ਼ ਹੁੰਦੇ ਆ। ਤੇ ਫੇਰ ਦੇਖੋ ਮਹਾਰਾਜ ਸਾਹਿਬ ਕਿਵੇਂ ਤੁਹਾਡੀਆਂ ਝੋਲੀਆਂ ਭਰਦੇ ਆ। ਇਹ ਕੁਛ ਕੁ ਗੱਲਾਂ ਸੀ ਜੋ ਉਹਨਾਂ ਭੈਣਾਂ ਦੇ ਨਾਲ ਕਰਨੀਆਂ ਸੀ ਜੋ pregnant ਨੇ, ਵੀ ਤੁਹਾਡੀ ਖੁਰਾਕ ਕਿਵੇਂ ਦੀ ਹੋਣੀ ਚਾਹੀਦੀ ਆ। ਕੋਸ਼ਿਸ਼ ਕਰਨੀ ਆ ਕੱਚਾ ਖਾਣ ਦੀ, ਜਿਵੇਂ ਕੋਈ ਆਪਾਂ ਘਰ ਦੇ ਵਿੱਚ ਜੂਸ ਬਣਾਉਂਦੇ ਆ ਗਾਜਰਾਂ ਦਾ, ਅਨਾਰ ਦਾ, ਕੋਈ ਫਰੂਟ ਜਿਵੇਂ ਸੰਤਰੇ, ਕਿੰਨੂ, ਇਹ ਉਵੇਂ ਹੀ ਫਲ ਖਾਓ। ਜੂਸ ਸਾਨੂੰ ਘੱਟ ਬਣਾ ਕੇ ਯੂਸ ਕਰਨਾ ਚਾਹੀਦਾ। ਜੋ ਵੀ ਘਰ ਵਿੱਚ ਜਿਵੇਂ ਕੱਚਾ ਫਲ ਫਰੂਟ, ਸਾਨੂੰ ਸਬਜ਼ੀਆਂ ਜ਼ਿਆਦਾ ਤੋਂ ਜ਼ਿਆਦਾ ਉਬਾਇਲ ਕਰਕੇ ਜਾਂ ਉਸੇ ਤਰ੍ਹਾਂ ਕੱਚੀਆਂ ਹੀ ਛਕਣੀਆਂ ਚਾਹੀਦੀਆਂ ਨੇ। ਤੇ ਹੋਰ ਜੋ ਸਾਡੇ ਮਨ 'ਚ ਵਿਕਾਰ ਪੈਦਾ ਕਰਦਾ ਅਜਿਹਾ ਭੋਜਨ, ਕੋਈ ਜੀਵ ਹੱਤਿਆ ਵਾਲਾ ਭੋਜਨ ਆ, ਉਹਦੇ ਤੋਂ ਬਿਲਕੁਲ ਦੂਰ ਰਹਿਣਾ, ਕਿਉਂਕਿ ਸਾਡੇ ਘਰ ਦੇ ਵਿੱਚ ਪਰਮਾਤਮਾ ਤੋਂ ਅਸੀਂ ਮੰਗ ਰਹੇ ਕੋਈ ਚੰਗੀ ਰੂਹ ਆਵੇ, ਤੇ ਅਸੀਂ ਕਿਸੇ ਦੀ ਜਾਨ ਲੈ ਕੇ ਆਪਣੇ ਆਪ ਨੂੰ ਤਾਕਤ ਨਹੀਂ ਦੇਣੀ। ਪ੍ਰਕਿਰਤੀ ਨੇ ਸਾਨੂੰ ਬਹੁਤ ਕੁਛ ਦਿੱਤਾ ਛਕਣ ਦੇ ਲਈ, ਤੇ ਫਲ ਫਰੂਟ ਛਕਣੇ ਆ ਉਹ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ, ਤੇ ਚੰਗਾ ਭੋਜਨ ਘਰ 'ਚ ਬਣਾ ਕੇ ਛਕੋ, ਤੇ ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਤੇ ਸੋਸ਼ਲ ਮੀਡੀਆ, ਟੀਵੀ ਤੋਂ ਦੂਰ ਰਹਿਣਾ ਨੌ ਮਹੀਨੇ। ਇਹ ਜਿਹੜੀਆਂ ਕਿਰਨਾਂ ਨੇ ਨੈੱਟ ਦੀਆਂ, ਉਹ ਸਾਡੇ ਲਈ ਸਹੀ ਨਹੀਂ। ਬੇਸ਼ੱਕ ਇਹ ਦੁਨੀਆ ਦੇ ਵਿੱਚ ਬਹੁਤ ਕੁਛ ਹੋ ਰਿਹਾ, ਅਸੀਂ ਬਚ ਨਹੀਂ ਸਕਦੇ, ਪਰ ਫਿਰ ਵੀ ਕੋਸ਼ਿਸ਼ ਕਰਨੀ ਆ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਕਿਤਾਬਾਂ ਪੜ੍ਹੀਆਂ ਜਾਣ, ਉਹ ਵੀ ਚੰਗੀਆਂ, ਚੰਗੇ ਨਾਵਲ, ਚੰਗੀਆਂ ਕਿਤਾਬਾਂ ਜੋ ਸਾਡੀ ਜ਼ਿੰਦਗੀ ਨੂੰ ਚੰਗੀ ਸੇਧ ਦਿੰਦੀਆਂ ਨੇ। ਇਤਿਹਾਸ ਪੜ੍ਹਿਆ ਜਾਵੇ ਆਪਣੀਆਂ ਆਪਣੀਆਂ ਕੌਮਾਂ ਦਾ, ਸ਼ਹੀਦ ਸਿੰਘਾਂ ਦਾ, ਜੋ ਪੁਰਾਤਨ ਸਮੇਂ ਦੇ ਵਿੱਚ ਸਿੰਘ ਸਿੰਘਣੀਆਂ ਨੇ ਸਾਡੀ ਕੌਮ ਤੇ ਪੰਥ ਦੇ ਲਈ ਆਪਣਾ ਆਪ ਕੁਰਬਾਨ ਕਰਤਾ, ਉਹ ਇਤਿਹਾਸ ਪੜ੍ਹਿਆ ਜਾਵੇ ਤੇ ਗੁਰਬਾਣੀ ਵੱਧ ਤੋਂ ਵੱਧ ਪੜ੍ਹੀ ਜਾਵੇ। ਇਹ ਥੋੜ੍ਹੀਆਂ ਜਿਹੀਆਂ ਬੇਨਤੀਆਂ ਸੀ ਤੇ ਇਹਨਾਂ ਨੂੰ ਪ੍ਰਵਾਨ ਕਰਿਓ। ਸੰਗਤ ਦੀ ਬੇਨਤੀ ਤੇ ਹੀ ਅੱਜ ਆਪਾਂ ਵੀਡੀਓ ਬਣਾਈ ਆ, ਜਿੰਨੀ ਕੁ ਅਕਾਲ ਪੁਰਖ ਨੇ ਸੋਝੀ ਬਖਸ਼ੀ ਆ, ਤੇ ਕਿਰਪਾ ਕਰੇ ਸਤਿਗੁਰੂ ਸਭ ਦੇ ਘਰ ਵਿੱਚ ਖੁਸ਼ੀਆਂ ਖੇੜੇ ਬਖਸ਼ੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਸਭ ਦੇ ਨਾਲ ਰਹਿਣ, ਅੰਗ ਸੰਗ ਸਹਾਈ ਹੋਣ, ਉਹ ਅਕਾਲ ਪੁਰਖ ਪਿਤਾ ਜੀ ਸਭ ਦੇ ਉੱਤੇ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।